ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਪਿਓਰ ਕਾਟਨ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਨਾਲ ਇਹਨਾਂ ਦੇ ਪਿਓਰ ਕਾਟਨ ਦੇ ਦੁਪੱਟੇ ਨੇ, ਪ੍ਰਿੰਟਡ ਸਲਵਾਰਾਂ ਨੇ। ਕਈ ਸੂਟਾਂ ਦੇ ਨਾਲ ਪਲੇਨ ਸਲਵਾਰਾਂ ਨੇ ਤੇ ਕਈ ਸੂਟਾਂ ਦੇ ਵਿੱਚ ਨਾਲ ਦੀਆਂ ਮੈਚਿੰਗ ਪ੍ਰਿੰਟਡ ਸਲਵਾਰਾਂ ਨੇਗੀਆਂ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਨੇ। ਇਹਨਾਂ ਦੀ ਲੈਂਥ ਤੁਸੀਂ ਚਾਲੀ ਤੋਂ ਬਿਆਲੀ ਤੱਕ ਤਿਆਰ ਕਰ ਸਕਦੇ ਹੋਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜਿਹੜੇ ਇਹ ਵਾਲੇ ਸੂਟ ਨੇਗੇ, ਇਹਨਾਂ ਦੇ ਉੱਪਰ ਸੇਲ ਚੱਲ ਰਹੀ ਹੈਗੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ, ਫ੍ਰੀ ਸ਼ਿਪਿੰਗ ਮਿਲੂਗੀ ਆਲ ਓਵਰ ਇੰਡੀਆ। ਤੁਸੀਂ ਇੰਡੀਆ ਦੇ ਵਿੱਚੋਂ ਕਿਤੋਂ ਵੀ ਬੁਕਿੰਗ ਕਰਾਉਣੇ ਹੋ ਤਾਂ ਤੁਹਾਨੂੰ ਕੋਈ ਵੀ ਸ਼ਿਪਿੰਗ ਚਾਰਜੇਸ ਨਹੀਂ ਦੇਣੇ ਪੈਣਗੇ। All over India free shipping ਹੈਗੀ ਤੇ ਤੁਸੀਂ ਜਿਹੜੇ ਵੀ ਕਲਰ ਦੀ ਬੁਕਿੰਗ ਕਰਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨ ਦੇ ਉੱਪਰ ਦਿੱਤੇ WhatsApp number ਤੇ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੁਸੀਂ ਸਾਡੇ ਤੋਂ ਸੂਟ ਸਟਿਚ ਵੀ ਕਰਵਾ ਸਕਦੇ ਹੋ, ਸਟਿਚਿੰਗ ਦੀ ਫੈਸਿਲਿਟੀ ਵੀ ਅਵੇਲੇਬਲ ਆ। ਤੇ ਜੇ ਤੁਸੀਂ ਕੋਈ ਵੀ ਹੈਂਡ ਵਰਕ ਦਾ ਜਾਂ ਮਸ਼ੀਨ ਐਮਬ੍ਰੋਇਡਰੀ ਦਾ ਜਾਂ ਸਟਿਚਿੰਗ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਲਈ ਸਾਨੂੰ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਸੂਟ ਸੇਲ ਕਰਨ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਸੀਂ ਸਾਡਾ WhatsApp group join ਕਰ ਸਕਦੇ ਹੋ ਤੇ ਆਪਣਾ ਚੰਗਾ ਮੁਨਾਫਾ ਕਮਾ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਸੂਟ ਨੇਗੇ, ਟੋਟਲੀ ਡਿਜ਼ਾਈਨਰ ਕਨਸੈਪਟ ਦੇ ਵਿੱਚ ਸੂਟ ਨੇ, ਪ੍ਰਿੰਟਡ ਸੂਟ ਨੇ। Thank you ਜੀ, ਸਬਸਕ੍ਰਾਈਬ my channel.